ਦਿਨ ਦਿਹਾੜੇ ਮਾਨਸਾ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਚੋਰ ਜਿਹੜੇ ਨੇ ਇੰਨੇ ਜ਼ਿਆਦਾ ਬੇਫਿਕਰੇ ਹੋ ਗਏ ਕਿ ਲਗਾਤਾਰ ਮੋਟਰਸਾਈਕਲਾਂ ਦੀ ਚੋਰੀ ਹੋ ਰਹੀ ਹੈ। ਸੜਕ ਦੇ ਉੱਪਰੋਂ ਮੋਟਰਸਾਈਕਲ ਇਦਾਂ ਚੱਕਿਆ ਵੀ ਜਿਵੇਂ ਕੋਈ ਬਾਲੀ ਵਾਰਸ ਨਹੀਂ ਹੁੰਦਾ, ਨਾ ਹੀ ਹੁੰਦਾ ਕੋਈ ਰਾਖਾ। ਤੇ ਇੱਕ ਪਾਸੇ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਜੇ ਸੁਰੱਖਿਆ ਦੀ ਗੱਲ ਕਰੀਏ ਤਾਂ ਲੋਕਾਂ ਦੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇੱਥੇ ਮੋਟਰਸਾਈਕਲ ਦੇਖੋ ਗਲੀ ਦੇ ਵਿੱਚੋਂ ਕਿਵੇਂ ਖਿਸਕਾਤਾ। ਤੇ ਹੁਣ ਇਸ ਮੋਟਰਸਾਈਕਲ ਦਾ ਜਿਹੜਾ ਮਾਲਕ ਹੈ ਉਹ ਕਿਤੇ ਨਾ ਕਿਤੇ ਦਰਖਾਸਤਾਂ ਦਿੰਦਾ ਫਿਰਦਾ ਤੇ ਇਹ ਅਪੀਲ ਜਿਹੜੀ ਹੈ ਸਰਕਾਰ ਤੱਕ, ਪ੍ਰਸ਼ਾਸਨ ਤੱਕ ਕਰਨੀ ਚਾਹੁੰਦਾ ਹੈ ਕਿ ਸਾਡੀ ਸੁਰੱਖਿਆ ਦਾ ਜ਼ਿੰਮਾ ਕਿਹਦੇ ਕੋਲੇ ਹੈ। ਆ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਂਦਾ ਉਹ। ਪਹਿਲਾਂ ਤੁਹਾਨੂੰ ਮੋਟਰਸਾਈਕਲ ਦਾ ਨੰਬਰ ਦੱਸ ਦਿੰਨਾ ਕਿ PB 31 20 9571 ਇਹਦਾ ਨੰਬਰ ਹੈ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਇਸ ਕਰਕੇ ਸ਼ੇਅਰ ਕਰਨੀ ਹੈ ਤਾਂ ਜੋ ਇਸ ਚੋਰ ਦਾ ਪਤਾ ਲੱਗ ਸਕੇ ਤੇ ਮੋਟਰਸਾਈਕਲ ਦਾ ਪਤਾ ਲੱਗ ਸਕੇ ਤੇ ਉਸ ਦੇ ਮਾਲਕ ਤੱਕ ਇਹ ਮੋਟਰਸਾਈਕਲ ਪਹੁੰਚ ਸਕੇ, ਕਿਉਂਕਿ ਇੱਕ ਗਰੀਬ ਵਿਅਕਤੀ ਨੇ ਕਿਵੇਂ ਮਿਹਨਤ ਕਰਕੇ ਇੱਕ ਮੋਟਰਸਾਈਕਲ ਲਿਆ ਹੋਊਗਾ ਤੇ ਮੋਟਰਸਾਈਕਲ ਚੋਰ ਜਿਹੜਾ ਚੋਰੀ ਕਰਕੇ ਲੈ ਗਿਆ ਤੇ ਸਰੇਆਮ ਦਿਨ ਦਿਹਾੜੇ ਚੋਰੀ ਹੁੰਦੀ ਹੈ, ਗਲੀ ਦੇ ਵਿੱਚੋਂ ਮੋਟਰਸਾਈਕਲ ਚੱਕਿਆ ਜਾਂਦਾ ਹੈ। ਤਾਂ ਦੋਸਤੋ, ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਵੇਂ ਉਸਨੇ ਹੱਥ ਸਾਫ਼ ਕੀਤਾ ਹੈ, ਮੋਟਰਸਾਈਕਲ ਦਾ ਪਹਿਲਾਂ ਲੌਕ ਤੋੜਿਆ ਤੇ ਉਸ ਤੋਂ ਬਾਅਦ ਮੋਟਰਸਾਈਕਲ ਲੈ ਕੇ ਰਫੂ ਚੱਕਰ ਹੋ ਗਿਆ। ਤੇ ਹੁਣ ਬਾਲੀ ਵਾਰਸ ਕੌਣ ਹੈ ਮਾਨਸਾ ਸ਼ਹਿਰ ਦਾ, ਇਸ ਗੱਲ ਦਾ ਸਵਾਲ ਬਣਦਾ। ਤੇ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਜੇ ਕੋਈ ਇਸ ਨੂੰ ਪਹਿਚਾਣਦਾ ਤਾਂ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਜਲਦ ਤੋਂ ਜਲਦ ਇਸ ਮੋਟਰਸਾਈਕਲ ਚੋਰ ਦਾ ਪਤਾ ਲੱਗ ਸਕੇ ਤੇ ਪਤਾ ਲੱਗ ਸਕੇ ਕਿ ਕਿਉਂ ਇਹ ਚੋਰੀਆਂ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ ਤੇ ਕਿਉਂ ਗਰੀਬ ਲੋਕਾਂ ਦੇ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਕੀਤੇ ਜਾ ਰਹੇ ਨੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।